ਹਾਂ ਬਾਈ, ਇਹ ਬਾਈ ਪੂਰੇ ਅੱਠ ਫੁੱਟਾ ਸ਼ਕਤੀਮਾਨ ਦਾ ਏ ਭਾਈ, ਮਹਿੰਗਾ ਤਾਂ ਹੈਗਾ ਜ਼ਰੂਰ ਹੋਰਾਂ ਗਿਲ ਤੇ ਹੈ ਪੂਰੀ।
ਪੂਰਾ ਪੂਰਾ ਹੋਣਾ ਟਾਇਰਾਂ ਤੇ ਥੋੜਾ।
ਮਹਿੰਗਾ ਹੈਗਾ ਬਸ।
ਹਾਂ, ਬਾਕੀ ਟਾਇਰਾਂ ਤੇ ਬਾਈ ਫੁੱਟ ਫੁੱਟੇ ਬਾਹਰ ਹੈ।
ਹਾਂ, ਫੁੱਟ ਫੁੱਟ ਬਾਹਰ ਹੈਗਾ।
ਹਾਂ ਪੂਰੀ ਮਿਣੀ ਦਾ।
ਫੁੱਟੇ ਆ, ਫੁੱਟੇ ਆ, ਆ ਫੁੱਟੇ ਆ।
ਹਾਂ, ਇੱਧਰ
ਉਧਰ ਵੀ ਇੰਨੇ
ਇੱਧਰ ਵੀ ਇੰਨਾ
ਫੁੱਟ ਫੁੱਟ ਬਾਹਰ ਹੈ। ਜੇ ਸੱਤ ਫੁੱਟਾ ਲਈਏ ਫਿਰ ਟਾਇਰਾਂ ਦੇ ਵਿੱਚੇ ਰਹਿਣਾ ਪੂਰੀ। ਲੈਣਾ ਪਾਉਂਗਾ ਨਾ।
ਇੱਥੇ ਰਹੇ ਨਾ ਨੇ ਇੱਥੇ।
ਹਾਂ, ਲੈਣਾ ਪਾਉਂਗਾ। ਕਿੰਨੇ ਪਰ?
ਸੋਲਾਂ ਸੌ ਚੱਕਰ ਪਰ ਆ।
ਹਾਂ, ਸੌ ਪਚੱਤਰ ਖਾਂਦਾ ਬਾਈ, ਸੋਲਾਂ ਸੌ ਦਾ ਛੱਡਿਆ ਪਿਆ, ਪੰਦਰਾਂ ਸੌ ਪਰ ਹੈ।
ਹਾਂ, ਦੂਆ ਗੇਰ ਹੈ।
ਤੂੰ ਹਲੋ ਲੈ
ਹਾਂ, ਪਹਿਲੇ ਚ ਸੂਈ ਚੜ ਜਾਂਦੀ ਆ ਤੇ ਪਹਿਲੇ ਚ ਸੂਈ ਚੜ ਗਈ ਉੱਪਰ,
ਹੈ। ਪਹਿਲੇ ਚੌਥੀ ਰਹਿੰਦੀ ਆ ਬਾਈ, ਪਹਿਲੇ ਲੋਚ
ਪਹਿਲੇ ਚ ਉੱਪਰ ਚੜ ਜਾਂਦੀ ਆ ਤੇ। ਹਾਂ ਹਾਂ, ਤੀਏ ਚ ਤਾਂ ਚਲਾਉਣਾ ਹੀ ਨਹੀਂ ਹੈਗਾ, ਤੀਏ ਚ ਤਾਂ ਚਲਾਉਣਾ ਹੀ।
ਕੋਈ ਫਰਕ ਨਹੀਂ ਹੈਗਾ। ਤੀਆ ਵੀ ਪਾ ਕੇ ਦੇਖਣਾ ਹੈ ਨਾ, ਦੇਖੀ ਨਾ ਸਹੀ ਪੂਰੀ। ਇੰਨਾ ਤੋਰਾ ਤੀਏ ਪਰ ਲੈ
ਇਹ ਭਾਂ ਜੋ ਮੁੱਲ ਤਾਪ ਲੋ ਜਿੰਨਾ ਜ਼ੋਰ ਆ।
ਸਾਫ ਲੋ ਲੈ ਤੋਰਾ ਤੀਆ, ਕੋਈ ਫਰਕ ਨਹੀਂ ਬਾਈ। ਦੂਆ ਪੂਰੀ ਦੱਸ ਹੁਣ ਕਿੰਨੇ ਫੁੱਟ ਆਉਂਗਾ?
ਅੱਠੇ ਆਊਗਾ ਬਾਈ ਇਹਨੂੰ ਤਾਂ।
ਹਾਂ, ਸੱਤ ਕਾਮਯਾਬ ਨਹੀਂ ਹੋਣਾ ਪੂਰੀ।
ਸੱਤ ਨਹੀਂ ਕਾਮਯਾਬ।
ਮੇਨ ਜਿਹੜਾ ਚੱਕਰ ਆ ਖੜੇ ਹੋਣ ਦਾ ਹੀ ਤਾਂ।
ਖੜੇ ਹੋਣ ਦਾ ਹੀ ਚੱਕਰ ਤਾਂ ਇੱਕ ਆਏ ਆ ਵੀ ਗੇੜੇ ਨਾਲ ਨਾ ਥੋੜਾ ਟਰੈਕਟਰ ਲੋਡ ਨਾ ਪਵੇ ਤਾਂ ਦਾ ਨਾ ਲੋਡ ਨਹੀਂ ਪੈਂਦਾ।
ਹਾਂ ਹਾਂ, ਪੈਂਦਾ ਲੋਡ। ਬਾਕੀ ਭਾਈ ਜ਼ੋਰ ਜ਼ੋਰ ਤਾਂ ਬਹੁਤਾ ਲਿਆ ਹੀ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਅਸੀਂ ਦੇਖਿਆ ਠੀਕ ਹੈ ਚੱਲੇ ਆ।
ਤੇ ਕਿਹੜਾ ਨਹੀਂ ਲੈਣਾ ਮੈਂ ਪੰਦਰਾਂ ਸੌ ਚੱਕਰਾਂ 'ਤੇ ਚੱਲਦਾ, ਮੇਰੇ ਪਾ ਗੇੜੇ ਨਹੀਂ ਤੋੜਦਾ।
ਥੱਲੇ ਪੰਦਰਾਂ ਸੌ ਚੱਕਰਾਂ ਮਾ ਲੇਵੜ ਥੱਲੇ ਆ। ਉਹ ਗੇੜਾ ਤੋੜਦਾ ਨਹੀਂ ਪੂਰੀ, ਕਹਿੰਦਾ ਮੇਰੇ ਪਾ ਗੇੜਾ ਤੋੜਦਾ ਹੈਗਾ।
ਹਾਂ, ਮੇਰੇ ਪਾ ਗੇੜਾ ਨਹੀਂ ਤੋੜਦਾ ਵੀ।
ਬਾਈ ਮਨ ਖੁਸ਼ ਹੋ ਗਿਆ ਦੇਖ ਕੇ ਅੱਜ। ਹਾਂ ਬਾਈ,
ਗੇਰ ਬਹੁਤ ਔਖਾ ਪੈਂਦਾ। ਲੈ ਇਹ ਲੈ,
ਹਾਂ ਉਹ ਲੈ ਲੀਵਰ ਵਾਲਾ ਗੇਅਰ ਸੌਖਾ ਪੈਂਦਾ ਹੈ।
ਆ ਆ ਵੀ ਲੈ।
ਲੈ ਲਓ ਜੀ ਬਾਈ, ਪੰਜ ਸੌ ਪਝੱਤਰ ਮਗਰ ਪਾਇਆ ਲਿਆ ਫਿਰ ਅੱਠ ਫੁੱਟਾ ਸ਼ਕਤੀਮਾਨ।
ਆਹੀ ਗੱਲ ਆ ਲੰਬਾ।
ਤੱਪੜ ਖੇਤ ਪਾ ਕੇ ਦੇਖਣ ਲੱਗੇ ਆ ਸ਼ਕਤੀਮਾਨ ਦਾ ਬਾਈ ਅੱਠ ਫੁੱਟਾ। ਪੂਰੀ ਕਿਹੜਾ ਪਾ ਲਿਆ ਉੜਨੇ ਵਾਲਾ ਬਾਈ?
ਸ਼ਕਤੀਮਾਨ ਦਾ
ਅੱਠ ਫੁੱਟਾ, ਅੱਠ ਫੁੱਟਾ ਪਾ ਲਿਆ ਬਾਈ ਸ਼ਕਤੀਮਾਨ ਦਾ।
ਚੱਕ ਨਹੀਂ ਹੁੰਦਾ ਨਵੇਂ, ਉਹਦਾ ਫਾਇਦਾ ਤਾਂ ਹੈਗਾ ਟਰੈਕਟਰ ਦਾ।
ਖੜਾ ਨਹੀਂ ਹੁੰਦਾ ਲੈ, ਓਹੋ ਖੜਾ ਤਾਂ ਨਹੀਂ ਹੁੰਦਾ।
ਨਾ ਖੜਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਾਏ ਲਿਆ ਫਿਰ ਅੱਜ ਹੈ
ਪਾ ਲਿਆ ਟਰੈਕਟਰ ਨੇ, ਕਿੱਥੇ ਖੜਾ ਹੋਣਾ ਮੂਹਰੇ, ਸਵਾ ਕੁਆਂਟਲ ਦਾ ਤਾਂ ਉਹ ਹੈ ਬੰਪਰ, ਫਿਰ ਬੜੇ ਨਹੀਂ।
ਪੂਰੀ। ਹੁਣ ਤੂੰ ਦੱਸ ਵੀ ਟਾਇਰਾਂ ਦੇ ਹਿਸਾਬ ਨਾਲ ਵੀ ਇਹ ਤੈਨੂੰ ਕਿੱਦਾਂ ਚ ਬੜਾ ਤਾਂ ਨੀ ਲੱਗਿਆ?
ਨਾ ਨਾ ਹੁਣ ਛੋਟਾ ਲੱਗਦਾ ਇਹਦੇ ਚ, ਸਾਰਾ ਛੋਟਾ ਲੱਗਦਾ।
ਹਾਂ, ਛੋਟਾ ਲੱਗਦਾ, ਧੱਕਾ ਕਰਦਾ ਪੂਰੀ ਦੇ ਲੈ ਹੈਂ। ਹਟਿਆ ਨਹੀਂ ਹੈਗਾ ਸ਼ਕਤੀਮਾਨ, ਕਹਿ ਕੇ ਪਵਾਏ ਦਿੱਤਾ ਸ਼ਕਤੀਮਾਨ।
ਹਾਂ, ਗੱਲ ਬਾਈ ਪੱਕੀ ਹੈ ਪੂਰੀ ਦੀ। ਚਲ ਮੈਂ ਲੈ ਕੇ ਵੀ ਤਾਂ ਹੀ ਆਇਆ ਕਣਕ ਵਾਲੇ ਖੇਤ ਚ, ਮੈਂ ਬਾਹਰ ਵਿੱਚ ਨਹੀਂ ਪਾਉਣਾ, ਮੇਰੇ ਚੈੱਕ ਕਰਦੇ ਆ।
ਹੂੰ ਬਾਕੀ ਆਏ ਨਾ ਬਾਈ ਤੱਪੜ ਮੈਂ ਇੱਕ ਵਾਰ ਬਾਹ ਕੇ ਫਿਰ ਦੁਬਾਰਾ ਪਤਾ ਲੱਗ ਜੂਗਾ, ਫਿਰ ਬਾਹੇ ਵਿੱਚ ਦੁਬਾਰਾ ਬਾਹ ਲਾਓ ਤਾਂ। ਇਹ ਬਾਈ ਪੂਰੇ ਅੱਠ ਫੁੱਟਾ ਸ਼ਕਤੀਮਾਨ ਦਾ ਏ।
ਭਾਈ ਮਹਿੰਗਾ ਤਾਂ ਹੈਗਾ ਜ਼ਰੂਰ, ਹੋਰਾਂ ਗਿਲ ਤੇ ਹੈ ਪੂਰੀ।
ਮਹਿੰਗਾ ਹੈਗਾ ਵਾ।
ਹਾਂ, ਬਾਕੀ ਟਾਇਰਾਂ ਤੇ ਬਾਈ ਫੁੱਟ ਫੁੱਟੇ ਬਾਹਰ ਹੈ।
ਹਾਂ, ਫੁੱਟ ਫੁੱਟ ਬਾਹਰ ਹੈਗਾ।
ਹਾਂ ਪੂਰੀ ਮਿਣੀ ਦਾ।
ਫੁੱਟੇ ਆ, ਫੁੱਟੇ ਆ, ਆ ਫੁੱਟੇ ਆ।
ਹਾਂ, ਇੱਧਰ
ਉਧਰ ਵੀ ਇੰਨੇ
ਉੱਧਰ ਵੀ ਇੰਨਾ ਹੀ ਆ।
ਫੁੱਟ ਫੁੱਟ ਬਾਹਰ ਹੈ। ਜੇ ਸੱਤ ਫੁੱਟਾ ਲਈਏ ਫਿਰ ਟਾਇਰਾਂ ਦੇ ਵਿੱਚੇ ਰਹਿਣਾ ਪੂਰੀ।
ਫੇਰ ਇੱਥੇ ਰਹੇ ਨਾ ਉਹਨੇ, ਇੱਥੇ ਲਾਈਨ 'ਚ ਚੱਲੂਗਾ।
ਲੈਣਾ ਪਾਉਂਗਾ ਨਾ। ਹਾਂ, ਲੈਣਾ ਪਾਉਂਗਾ ਵੀ ਬਾਈ ਅੱਠ ਫੁੱਟ ਹੀ ਲੈ ਕੇ ਫਾਇਦਾ ਏ ਸ਼ਕਤੀਮਾਨ ਦਾ। ਬਾਕੀ ਦੇਖਦੇ ਹੁਣ ਟਰੈਕਟਰ ਦਾ ਵੀ ਧੂਆਂ ਧਾਹਾਂ ਕੱਢਦਾ ਕਿ ਨਹੀਂ ਹੈ ਪੂਰੀ।
ਦੇਖੀਏ ਫਿਰ ਚਲਾ ਕੇ ਧੂੰਆਂ ਕਿਆ ਕੱਢਣਾ।
ਹਾਂ, ਝੋਟਾ।
ਇਹਨੇ ਕਿਆ ਕੱਢਣਾ? ਪੱਤੀਆਂ ਦੇ ਲੈ Jatt ਨੇ ਕਿੱਥੇ ਵਾ।
ਹਾਂ ਚਲੋ ਬਾਈ, ਪੂਰੀ ਕਿਹੜੇ ਗੇਅਰ ਮੈਂ ਪਾਉਂਗਾ ਪੁੱਛੀ ਦਾ।
ਦੂਆ ਹਾਈ ਲਾ ਲਾ, ਫਿਰ ਤੀਆ ਲਾ ਲਈ।
ਨਹੀਂ ਨਹੀਂ, ਲੋਚ
ਲੋ ਲਾ ਲਾ, ਭਲਾ ਹਾਈ ਲਾ ਲਾ।
ਉਹ ਕਿਹੜਾ ਗੇਅਰ
ਦੂਆ ਲੋ।
ਦੂਏ ਲੋਟ ਚਲਾ ਲੈਂਦੇ ਹੋ, ਪਹਿਲੇ ਚ ਚਲਾ ਲੈਂਦੇ ਆ।
ਆ? ਦੂਆ ਲੋਚ ਦੇਖ ਲੈ, ਪਹਿਲੇ ਮਾ ਵੀ ਦੇਖ ਲੈ, ਦੂਏ ਮਾ ਵੀ ਦੇਖ ਲੈ। ਵਾਹਿਗੁਰੂ।
ਫੇਰ ਪਾਣਾ ਫੇਰ ਪਾਤਾ।
ਬਾਈ ਪਹਿਲੇ ਲੋ ਮਾ ਚੱਲਦਾ ਇਹ। ਹਾਂ ਪੂਰੀ ਚਲਾਉਂਗਾ ਚਲਾਉਂਗਾ।
ਹੈ
ਹਾਂ
ਚਲਾਊਗਾ।
ਬਾਈ ਆ ਦੇਖ ਲਓ, ਰੂਟਾਵੀਟਰ ਦਾ ਦੇਖਦਾ ਨਹੀਂ, ਮਿੱਟ ਖਾਨਾ ਹੋ ਗਿਆ ਪੂਰਾ, ਤੱਪੜ ਖੇਤ ਹੈ।
ਪੂਰਾ ਵੱਟ ਤਾ ਲੈ, ਇੰਨਾ ਵੱਟ ਤਾ।
ਹਾਂ, ਇੰਨਾ ਪੜਤਾ ਹੈ। ਪੰਜ ਉਂਗਲ ਬਾਈ।
ਹੂੰ, ਪੰਜ ਚਾਰ ਪੰਜ, ਪੰਜ ਉਂਗਲ।
ਹੂੰ ਪੰਜ ਉਂਗਲ ਪਟਾਈ ਕਰਤੀ ਬਾਈ। ਬਾਕੀ ਇੰਨੀ ਕੇ ਹੁੰਦੀ ਇਹਦੀ ਪੰਜ ਛੇ ਉਂਗਲੇ ਪਟਾਈ।
ਇੰਨੀ ਕੇ ਪਟਾਈ ਕਰਦਾ।
ਹਾਂ, ਬਾਕੀ ਬਾਈ ਇਹ ਜਿਹੜਾ ਆਪਣਾ ਰੂਟਾਵੀਟਰ ਇਹਦੀ ਚਲਾਈ ਚੰਗੀ ਹੋਈ, ਥੋੜੀ ਪੱਤੀਆਂ ਵੀ ਘਸੀਆਂ ਵੀ ਐ, ਚਲਾਈ ਬਹੁਤ ਹੁੰਦੀ ਨਾ।
ਇਹਦੀ ਚਲਾਈ ਦਾ ਬਹੁਤ ਹੁੰਦੀ।
ਹੂੰ ਬਾਕੀ ਹੁਣ ਦੂਆ ਮੈਂ ਪਾ ਕੇ ਦੇਖੀ ਦੂਆ।
ਠੀਕ ਹੈ, ਠੀਕ ਆ।
ਹਾਂ,
ਵੀ ਇਹ ਹਾਈ ਜੀ ਛੱਡਦਾ।
ਦੂਆ ਲੋ ਇੰਨਾ ਕਿਹੜਾ ਪੂਰੀ ਦੂਏ ਚ ਵੀ।
ਦੂਆ ਲੋ ਅੱਛਾ। ਇਹ ਸਾਲਾ ਕਿਹੜਾ ਜ਼ਿਆਦਾ।
ਹਾਂ, ਦੂਏ ਲੋ ਮਾ ਵੀ ਬਾਈ ਠੀਕ ਚੱਲਦਾ।
ਇਹ ਤੀਏ ਲਿਓ ਜੇ ਸਾਲਾ ਭੱਜੂਗਾ ਫਿਰ ਇਹ।
ਤੀਏ ਚ ਕਿਆ ਹੋ ਗਿਆ ਪੂਰੀ?
ਇਹ ਤਾਂ ਭੱਜੂਗਾ ਤੀਏ ਲਿਓ ਜੇ।
ਪੂਰੀ ਤੂੰ ਤੀਏ ਚ ਵਾਏ ਕਰਦਾ ਆਪਣੇ ਕੋਲ।
ਹਾਂ,
ਤੀਏ ਮਾ ਤਾਂ ਬਹੁਤ ਤੋਰਾ ਹੋਇਆ ਇਹਨਾਂ ਦਾ।
ਤੀਏ ਮੈਂ ਵੱਧ ਹੋਏ ਨੇ।
ਹਾਂ, ਟਾਇਰਾਂ ਦਾ ਫਰਕ ਆ ਬਾਈ। ਦੂਏ ਲੋ ਮਾ ਦੇਖ ਲਓ ਕਿੰਨਾ ਤੋਰਾ ਏ।
ਇਹ ਵੱਧ ਹੋਏ।
ਖੜ ਜਾ ਇੱਕ ਮਿੰਟ। ਦੂਏ ਲੋ ਮਾ ਪੰਦਰਾਂ ਸੌ ਕੋ ਛੱਡਿਆ। ਕਿੰਨੇ ਪਰ?
ਸੋਲਾਂ ਸੌ ਚੱਕਰ ਪਰ।
ਹਾਂ, ਸੌ ਪਚੱਤਰ ਖਾਤਾ ਬਾਈ, ਸੋਲਾਂ ਸੌ ਕਾ ਛੱਡਿਆ ਪਿਆ, ਪੰਦਰਾਂ ਸੌ ਪਰ ਹੈ।
ਹਾਂ, ਦੂਆ ਗੇਰ ਹੈ।
ਦੂਆ ਲੋ ਲੈ।
ਹਾਂ, ਪਹਿਲੇ ਚ ਸੂਈ ਚੜ ਜਾਂਦੀ ਆ, ਪਹਿਲੇ ਚ ਸੂਈ ਚੜ ਗਈ ਉੱਪਰ,
ਹੈਂ, ਪਹਿਲੇ ਚੌਥੀ ਰਹਿੰਦੀ ਆ ਬਾਈ, ਪਹਿਲੇ ਲੋ ਚ।
ਪਹਿਲੇ ਚ ਉੱਪਰ ਚੜ ਜਾਂਦੀ ਆ।
ਹਾਂ, ਕੋਈ ਫਰਕ ਨਹੀਂ ਹੈਗਾ।
ਹਾਂ, ਤੀਏ ਚ ਤਾਂ ਚਲਾਉਣਾ ਹੀ ਨਹੀਂ ਹੈਗਾ, ਤੀਏ ਚ ਤਾਂ ਚਲਾਉਣਾ।
ਤੀਆ ਵੀ ਪਾ ਕੇ ਦੇਖਣਾ ਹੈ ਨਾ, ਦੇਖੀ ਨਾ ਸਹੀ।
ਉਹ ਪੂਰੀ ਦੂਏ ਲੋਮਾ ਸੋਲਾਂ ਸੌ ਚੱਕਰਾਂ 'ਤੇ ਛੱਡਦੇ ਆ, ਪੰਦਰਾਂ ਸੌ ਪੈ ਜਾਂਦਾ ਇਹ।
ਹਜ਼ਾਰ ਚ
ਹੈਂ, ਸੌ ਚੱਕਰ ਤੋੜਦਾ ਪਹਿਲੇ ਮਾ ਨਹੀਂ।
ਸੌ ਚ
ਤੀਆ ਦੇਖੀ ਭਾਈ, ਚੌਥਾ ਨਾਲ ਲਾ ਲਈ ਕਿ ਤੀਆ ਪੂਰੀ ਇੰਨਾ ਤੋਰਾ ਤੀਏ ਪਰ ਇਹ ਲੈ
ਇਹ ਦਾ ਭੈਣ ਜੋ ਮੁਕਾਬਲੋ ਜਿੰਨਾ ਜ਼ੋਰ ਆ।
ਸਾਫ ਲੋ ਜਿਲਾ ਤੋਰਾ ਤੀਆ, ਕੋਈ ਫਰਕ ਨਹੀਂ ਬਾਈ। ਦੂਆ ਪੂਰੀ ਦੱਸ ਹੁਣ ਕਿੰਨੇ ਫੁੱਟ ਆਉਂਗਾ?
ਅੱਠ ਆਊਗਾ ਬਾਈ ਇਹਨੂੰ ਤਾਂ।
ਹਾਂ, ਸੱਤ ਕਾਮਯਾਬ ਨਹੀਂ ਹੋਣਾ ਪੂਰੀ।
ਸੱਤ ਨਹੀਂ ਕਾਮਯਾਬ।
ਮੇਨ ਜਿਹੜਾ ਚੱਕਰ ਆ ਖੜੇ ਹੋਣ ਦਾ ਹੀ ਤਾਂ।
ਖੜੇ ਹੋਣ ਦਾ ਹੀ ਚੱਕਰ ਦਾ ਇੱਕ ਆਇਆ ਵੀ ਗੇੜੇ ਨਾਲ ਨਾ ਥੋੜਾ ਟਰੈਕਟਰ ਲੋਡ ਨਾ ਪਵੇ ਤਾਂ ਦਾ ਨਾ ਲੋਡ ਨਹੀਂ ਪੈਂਦਾ।
ਹਾਂ ਹਾਂ, ਪੈਂਦਾ ਲੋਡ। ਬਾਕੀ ਭਾਈ ਜ਼ੋਰ ਜ਼ੋਰ ਤਾਂ ਬਹੁਤਾ ਲਿਆ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਅਸੀਂ ਦੇਖਿਆ ਠੀਕ ਹੈ ਚੱਲੇ ਆ।
ਨਾ ਟੱਪਣ ਖੇਤ ਟੱਪਣ ਖੇਤ ਚ ਜ਼ੋਰ ਵੱਧ ਲੱਗਦਾ।
ਹੂੰ ਬਾਕੀ ਹੁਣ ਦੋ ਇੱਕ ਫਾਂਟ ਪਾ ਡਬਲ ਗੇੜਾ ਦਵਾ ਕੇ ਦੇਖੀਏ। ਆ ਗੋਲ ਘਮਾਤਾ ਪੂਰੀ।
ਉਹ ਡਬਲ ਗੇੜਾ ਲੈ ਕੇ ਆਇਆ ਇੱਕ ਫਾਂਟ ਪਰ, ਉਹ ਪਿੱਛੇ ਦੇ ਪਿੱਛੇ ਦੇ ਗੇੜਾ ਲੈ ਕੇ ਆ ਦੂਈ ਫਾਂਟ ਪਰ।
ਹੈਂ ਆਂਟ ਉੱਪਰ
ਹਾਂ
ਹਾਂ ਪੂਰੀ ਕਿਹੜੇ ਗੇੜ ਮਾ?
ਇਹ ਦੂਏ ਚ ਆ।
ਦੂਏ ਚ। ਹਾਂ ਬਾਈ, ਆ ਬਾਈ ਦੇਖ ਲਓ, ਆ ਡਬਲ ਗੇੜਾ ਫਾਂਟ ਪਰ। ਮੈਂ ਕਹਿੰਦਾ ਪੂਰੀ ਨੌ ਵੀ ਚਲਾ ਦੂਗਾ ਯਾਰ ਇਹ।
ਚੱਲ ਪਾਣਾ ਚੱਲ ਪਾਣਾ ਫੁੱਟ ਦਾ ਹੀ ਫਰਕ ਪੈਣਾ।
ਹੈ ਚਲਾ ਦੂਗਾ ਨਾ, ਫੁੱਟ ਦਾ ਹੀ ਫਰਕ ਹੈ। ਬਾਕੀ ਬਾਈ ਆ ਦੇਖ ਲਓ, ਅੱਠ ਫੁੱਟਾ ਚੱਲ ਰਿਹਾ ਏ। ਬਾਕੀ ਜਿਹੜੇ ਵੀਰ ਤੇ ਬਾਈ ਇਹ ਰੂਟਾ ਵੀਟਰ ਅਸੀਂ ਆ ਲਿਆ ਆ ਰੂਟਾ ਵੀਟਰ, ਉਹ ਕਹਿੰਦਾ ਵੀ ਮਸ਼ੀਨਰੀ ਬੜੀ ਉਹ ਆਂਦੀ, ਛੋਟੀ ਦਾ ਕੋਈ ਫਾਇਦਾ ਨਹੀਂ।
ਹਾਂ
ਫਰਕ ਤਾਂ ਨਹੀਂ ਪੂਰੀ ਵੀ ਹੁਣ ਉਹ ਕੰਮ ਨਹੀਂ ਰਿਹਾ ਛੋਟੇ ਛੋਟੇ ਵਾਲਾ।
ਫਰਕ ਨਹੀਂ ਹੈਗਾ।
ਲੈ ਸਵਾਦ ਆ ਗਿਆ ਬਾਈ, ਅੱਠ ਫੁੱਟਾ ਹੀ ਆਉ ਹੁਣ। ਆ ਬਾਈ ਡਬਲ ਫਾਂਟ ਵਾ ਗੇੜਾ ਏ ਪੂਰੀ ਦੇਖ ਇੱਕ ਵਾਰ, ਚੱਲ ਚੈੱਕ ਕਰ ਲੈ।
ਨਾ ਚਲਾਉਣ ਦੇ ਮੈਂ ਭੈਣ ਕਰ ਦੇਣਾ ਭਰ ਦੇਣਾ ਮੈਂ।
ਨਾ ਉਹ ਇੱਕ ਗੇੜਾ ਦੇ ਆ ਟੱਪੜਵਾ
ਲੈ
ਪੂਰੀ, ਇਹਨੂੰ ਨਹੀਂ ਫਰਕ ਹੈਗਾ ਕੋਈ।
ਇੱਕ। ਨਾ ਨਾ ਤੈਨੂੰ ਚੱਕਰਾਂ ਦਾ ਪਤਾ ਲੱਗੂ, ਤੋੜਦਾ ਨਹੀਂ ਤੋੜਦਾ।
ਪਛਾਣ ਨਹੀਂ ਹੋਣਾ ਭਰ ਦੇਣਾ ਠੀਕ ਆ। ਨਾ ਹੋਰ ਵਿਗਿਆਨੀ ਨੂੰ ਕੀ ਪਤਾ।
ਨਹੀਂ ਨਹੀਂ, ਇੱਕ ਥੱਪੜਵਾ ਗੇੜਾ ਦੇ ਚੱਲ।
ਆ ਜਾ ਆ ਜਾ ਆ ਜਾ ਆ ਜਾ। ਗੇਰ ਤੇ ਖੜਾ ਹੈ ਦੂਏ ਪੁਲੀ ਵਾਲੇ ਚ ਫੁੱਲ ਕਲੱਚ ਦੱਬ ਕੇ ਉਹ ਕਰਦੀ
ਦਬਦਾ ਪੂਰੀ ਕਿਤੇ
ਸਾਰੇ ਘੁਮਾ ਲਈ ਜਾਏ, ਇਹਦੇ ਕੋਲ ਹੱਥ ਨਹੀਂ ਨਾ ਲੱਗਣਾ।
ਰੇਸ ਕਰ ਲਈ ਲੋਟ ਓਏ। ਹਾਂ ਬਾਈ, ਮੈਂ ਕਹਿੰਦਾ ਨੌ ਵੀ ਚੱਲੂਗਾ ਯਾਰ।
ਓਕੇ ਆ ਨਾ। ਹਾਂ ਹਾਂ, ਇਹ ਟਰੈਕਟਰ ਬੜਿਆਂ 'ਚ ਹੀ ਆ ਜਾਂਦੇ ਆ ਨਾ।
ਹੈਂ ਨੌ ਵੀ ਚਲਾਏ ਦੇਣਾ।
ਹੋਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਲਿਆਂਦਾ
ਅਸੀਂ ਲਿਆਉਣਾ ਜੀ, ਅਸੀਂ ਪਾ ਕੇ ਦੇਖਿਆ ਵੀ ਅੱਠ ਫੁੱਟਾ ਠੀਕ ਆ ਕਿ ਨੌ।
ਬਈ ਖਿੱਚੂਗਾ ਕਿ ਨਹੀਂ?
ਇਹ ਅੱਠ ਫੁੱਟਾ ਪਾਇਆ ਪਿਆ, ਇਹ
ਹਾਂ, ਇਹ ਤਾਂ
ਅੱਛਾ,
ਅੱਠ ਦਾ ਠੀਕ ਚੱਲਦਾ ਹੈ ਨਾ।
ਤੁਹਾਡਾ ਹੀ ਲੱਭਿਆ ਸਾਨੂੰ ਇੱਧਰ।
ਉਹ ਜ਼ਿਆਦਾ ਫੜੇ ਦਾ ਲਾਲਚ ਨਾ ਕਰਿਓ।
ਹਾਂ ਅੱਠ ਠੀਕ ਆ ਜੀ,
ਨਹੀਂ,
ਹਾਂ, ਜਿਹੜਾ ਨਾ ਬੜਾ ਬੜੀ ਚੀਜ਼ ਹੁੰਦੀ ਆ, ਉਹਦੇ ਪਰ ਟਰੈਕਟਰ ਫਿਰ ਨੇ ਗੱਡ ਕੇ ਚੱਲਣਾ, ਇਹਦੇ ਪਰ
ਇਹ ਅੱਠ ਪਾਇਆ ਪਿਆ ਹੁਣ। ਹਾਂ ਜੀ,
ਹਾਂ ਇਹ ਤਾਂ ਹੈ।
ਚੱਲੂਗਾ ਐਨ ਨਾਲ ਪਾਣੀ ਮਾਣਾ।
ਹੁਣ ਇਹ ਜੇ ਸੱਤ ਫੁੱਟਾ ਲੈਂਦੇ ਟਾਇਰਾਂ ਦੇ ਬਰਾਬਰ ਆ ਜਾਣਾ ਤਾਂ ਇਹਨੂੰ ਅੱਠ ਫੁੱਟਾ ਠੀਕ ਆ ਜੀ।
ਇਹ ਹੱਥ ਬੜਾ ਹੈ।
ਹਾਂ ਅੱਠ ਫੁੱਟਾ ਜੀ ਇਹ।
ਠੀਕ ਆ ਫਿਰ ਤਾਂ।
ਚਲੋ ਆ ਜਾ ਭਾਈ।
ਹਾਂ,
ਨਹੀਂ ਜਾਂਦਾ, ਉੱਥੇ ਹੀ ਜਾਂਦਾ।
ਉੱਥੇ ਹੀ ਚੱਲਦਾ ਪੂਰੀ, ਕਹਿੰਦਾ ਉੱਥੇ ਹੀ ਚੱਲਦਾ ਭਾਈ। ਤੋਰਾ ਬਹੁਤ ਆ ਬਾਈ, ਦੇਖੋ ਟਾਇਰਾਂ ਬੜਿਆਂ ਦਾ ਚੱਕਰ ਤਾਂ ਹੈਗਾ।
ਥੱਲੇ ਗੇੜਾ ਨਹੀਂ ਲੈਂਦਾ ਪੂਰਾ।
ਥੱਲੇ
ਪੰਦਰਾਂ ਸੌ ਚੱਕਰਾਂ ਪਾ ਚੱਲਦਾ, ਮੇਰੇ ਪਾ ਗੇੜੇ ਨਹੀਂ।
ਪੰਦਰਾਂ ਸੌ ਚੱਕਰਾਂ ਪਾ ਲਿਫਟ ਥੱਲੇ ਆ। ਉਹ ਗੇੜਾ ਤੋੜਦਾ ਨਹੀਂ ਪੂਰੀ, ਕਹਿੰਦਾ ਮੇਰੇ ਪਾ ਗੇੜਾ ਤੋੜਦਾ ਹੈਗਾ।
ਹਾਂ, ਮੇਰੇ ਪਾ ਗੇੜਾ ਨਹੀਂ ਤੋੜਦਾ ਦੇਖ।
ਬਾਈ ਮਨ ਖੁਸ਼ ਹੋ ਗਿਆ ਦੇਖ ਕੇ ਅੱਜ। ਲੈ ਮੈਨੂੰ ਵੀ ਚੜਾ ਲੈ ਪੂਰੀ। ਕਿਹੜਾ ਗੇਅਰ ਲਾਇਆ ਪਿਆ?
ਹਾਂ, ਦੂਆ ਦਾ
ਦੂਆ ਲੋ ਆ ਭਾਈ, ਪਾਸ ਆ ਹੁਣ।
ਦੇਖ ਹੁਣ ਆ ਗਿਆ ਉੱਥੇ, ਇਹ ਆ ਗਿਆ ਪੰਦਰਾਂ ਸੌ।
ਹਾਂ, ਪੰਦਰਾਂ ਸੌ ਵਰੇ ਛੱਡਿਆ ਤਾਂ
ਹਾਂ, ਇਹ ਲੈ ਉੱਥੇ ਹੀ ਖੜੀ ਆ।
ਲੀਵਰ ਥੱਲੇ ਤੋਂ ਹੈ ਲਿਫਟ ਵਾਲੇ ਪੂਰੇ ਥੱਲੇ ਗਿਰੇ ਪਿਆ ਪੂਰੀ।
ਹਾਂ, ਲੈ ਥੱਲੇ ਗਿਰੇ,
ਸੱਤ ਫੁੱਟਾ ਫਿਰ ਰਹਿਣ ਦੀਏ,
ਸੱਤ ਫੁੱਟ ਰਹਿਣ ਦੇ, ਅੱਠੇ ਲੈ ਆਈ।
ਛੋਟਾ ਰਹਿਣਾ ਉਹ ਅੱਠੇ ਲਿਆਈਏ ਫਿਰ। ਭਾਈ ਮਹਿੰਦਰਾ ਹੈ ਵੀ ਸਰਪੰਚ ਆ, ਸਰਪੰਚ ਪਾਸ ਆ ਸਰਪੰਚ
ਇਹਦਾ ਪਾਸ ਆ ਟਰੈਕਟਰ।
ਭਾਈ। ਹੁਣ ਤੀਹ ਵਾਰ ਕੱਢਦੇ ਉੱਥੇ ਬਾਹੇ ਪੇਪਰ ਜੇ ਤੈਨੂੰ ਚੱਕਰ ਹੈ।
ਇਹ ਹੁਣ ਦੇਖਦੀ ਆ।
ਤੀਆ ਤੀਆ ਲਾਤਾ ਬਾਈ ਪੂਰੀ ਨੇ। ਪੂਰੀ ਕਹਿੰਦਾ ਤੀਏ ਦਾ ਟਾਪਲੋ ਜੀ ਨਾ ਏ ਤੋਰਾ।
ਹਾਂ, ਟਾਪ ਲਓ ਜਿੰਨਾ ਤੋਰਾ ਟਰੈਕਟਰਾਂ ਦਾ ਜ਼ਿਆਦਾ ਨਾ ਇਹਨਾਂ ਦਾ
ਹਾਂ, ਤੋਰਾ ਜ਼ਿਆਦਾ ਬਾਈ।
ਬਸ ਬੈਸਟ ਹੀ ਆ ਯਾਰ,
ਹਾਂ, ਲੋਡ ਤਾਂ ਨੀ ਲੈਂਦਾ ਹੈਗਾ।
ਹੈਂ?
ਲੋੜ ਲੋੜ ਨਹੀਂ।
ਨਾ ਨਾ, ਲੋੜ ਨਹੀਂ ਲੈਂਦਾ।
ਬਸ ਠੀਕ ਆ, ਫੇਰ ਇਹੀ ਲਿਆਉਣਾ,
ਆਵੇ ਸੁੱਕਾ ਖੇਤ ਪੱਟਿਆ ਜਮਾਂ ਹੀ, ਦੇਖ ਲੈ।
ਹਾਂ ਉਹ ਸੁੱਕੇ ਨੇ ਜ਼ੋਰ ਦਾ ਸੀਗਾ।
ਬਸ ਇਹੀ ਲਿਆਉਣਾ ਫੇਰ ਠੀਕ ਹੈ ਬਾਈ। ਐਨ ਹੀਰਾ ਚੀਜ਼ ਹੈ ਇੱਕ ਨੰਬਰ। ਬਾਕੀ ਬਾਈ ਖੇਤ ਐਨ ਤੱਪੜ ਖੇਤ ਆ, ਦੇਖੋ ਦੂਰ ਦੂਰ ਤੀਰ ਕਰਤਾ ਐਨ ਬਣ ਗਿਆ।
ਉਹ ਪੂਰੀ ਲਿਫਟ ਜਾ ਕੇ ਤੋੜ ਕੇ ਦੇਖੀ, ਖੜਾ ਤਾਂ ਨਹੀਂ ਹੁੰਦਾ। ਹਾਈ ਗੇਅਰ ਲਾ ਲਾ, ਹਾਈ, ਉਹ ਹਾਈ ਗੇਅਰ ਲਾ ਲਾ, ਹਾਈ। ਨਾ ਨਾ, ਉਦਾਂ ਤੋੜ ਕੇ ਦੇਖਣਾ। ਉਹ ਲਿਫਟ, ਹਾਂ, ਖੜਾ ਤਾਂ ਨਹੀਂ ਹੁੰਦਾ। ਉਹ ਮੈਂ ਉਦਾਂ ਖੜਾ ਦੇਖਿਆ ਤਾਂ ਵੀ ਖੜਾ। ਹਾਂ,
ਗੇੜੇ ਨਹੀਂ ਤੋੜਦਾ ਬਾਈ ਇਹ।
ਗੇੜੇ ਨੀ ਤੋੜਦਾ, ਉਦਾਂ ਖੜਾ ਖੁੜਾ ਬੱਟ ਪਰ
ਪੰਦਰਾਂ ਸੌ ਪਰੇ ਚੱਲਦਾ, ਪੰਦਰਾਂ ਸੌ ਪਰੇ ਰੱਖੇ ਨੇ ਸੀ ਦੂਆ ਤੀਆ।
ਉਹ ਨਾ ਤੇਰਾ ਵਜਨ ਬਹੁਤ ਹੋ ਗਿਆ ਮੂਹਰੇ ਟਰੈਕਟਰ ਨਾਲੋਂ ਦਾ।
ਹਾਂ ਨਾ ਪੂਰਾ ਵੀ ਨਹੀਂ।
ਖੜਾ ਤਾਂ ਨਹੀਂ ਹੋਊਗਾ ਭਾਈ ਇਸ ਪੂਰੀ। ਫਿਰ ਆਹੀ ਲਿਆਈਏ
ਰੂਟਾਵੇਟਰ ਬਹੁਤ ਵਧੀਆ, ਸਲਾਮ ਮਲਾਈ ਹੋਣਾ ਚੱਲਦਾ, ਹਿਲਦਾ ਨਹੀਂ, ਕੰਬਦਾ ਨਹੀਂ ਹੈਗਾ ਪਿੱਛੇ ਦੇ।
ਮਲਾਈ ਮੰਗਣਾ। ਆਏ ਕੰਮ ਤਾਂ ਨਹੀਂ, ਇਹ ਤਾਂ ਹੈ ਪੂਰੀ।
ਲਾ ਹੁਣ ਮੈਂ ਦੋ ਗੇੜੇ ਰਹਿ ਗਏ ਉਹ ਖੇਤ ਦੇ, ਇਹਨੂੰ ਪੱਧਰਾ ਪਾ ਦੇਵਾਂ।
ਹਾਂ
ਹਾਂ,
ਫਿਰ ਉਹ ਨੇਤਰ ਬਾਈ ਦਾ ਫੋਨ ਆਇਆ, ਇੱਕ ਵੱਟ ਪਾਉਣੀ ਆ।
ਚੱਲ
ਅੱਛਾ,
ਹਾਂ,
ਹਾਂ ਬਾਈ, ਹਾਂ, ਉਹ ਲੈ ਲੀਵਰ ਵਾਲਾ ਗੇਅਰ ਸੌਖਾ ਪੈਂਦਾ ਹੈ।
ਫੇਰ ਬਹੁਤ ਔਖਾ ਪੈਂਦਾ। ਲੈ ਇਹ ਲੈ ਆ ਆ ਵੀ ਲੈ
ਲੈ ਹਾਈ ਪਾਇਆ ਪਤਾ, ਹਾਈ ਹਲੋ ਲੱਗ ਗਿਆ ਹੈ ਪੂਰੀ। ਕਹਿੰਦਾ ਲੀਵਰ ਵਾਲਾ ਗੇਅਰ ਬਹੁਤ ਸੌਖਾ ਪੈਂਦਾ ਹੈ।
ਟਰੈਕਟਰ ਦੀ ਕਪੱਤ ਨਹੀਂ ਨਾ ਹੋਈ ਬਹੁਤੀ, ਹਿਸਾਬ ਨਾਲ ਚਲਾਇਆ ਹੋਇਆ ਬੰਦੇ ਨੇ,
ਠੀਕ ਹੈ। ਨਹੀਂ ਪੂਰੀ ਫੇਰ ਜੇ ਇੱਕ ਬੱਤ ਹੋਈ ਹੋਵੇ ਕਿਆ ਨਿਸ਼ਾਨੀ ਹੈ?
ਫਿਰ ਤਾਂ ਵਿੱਚ ਦੇ ਹਿੱਸਾ ਬੋਲਣ ਲੱਗ ਜਾਂਦਾ, ਘਾਟ ਜਾਂਦਾ।
ਅੱਛਾ, ਠੀਕ ਆ, ਠੀਕ ਆ। ਬਾਕੀ ਬਾਈ ਆ ਖੇਤ ਆ ਹੁਣ ਜਿਹੜਾ ਇਹ ਐਨ ਪੱਧਰਾ ਵਾ ਦੇਣਾ। ਮੈਂ ਕਹਿੰਦਾ ਦੂਰ ਵਾਹ ਹੋ ਗਿਆ ਪੂਰੀ ਹੈ ਤੀਰ।
ਤੀਰ
ਵਿੱਚ ਸਾਲ ਉਹ ਹੋ ਗਏ।
ਵਿੱਚ ਤੀਰ ਚੌਰ ਵੀ ਹੋ ਗਿਆ।
ਬਾ ਠੀਕ ਆ, ਵਧੀਆ ਬਣ ਗਿਆ ਬਾਈ। ਬਾਕੀ ਹੁਣ ਦੇਖਦੇ ਇੱਕ ਦੋ ਦਿਨ ਚ ਬੂੰਗਾ ਗੱਡੇ ਆਉਣਾ ਪੂਰੀ ਲੈ ਕੇ।
ਡੂੰਘਾ ਕੱਢਿਆ।
ਚੱਲਾਂਗੇ।
ਠੀਕ ਨਹੀਂ?
ਉਹ ਚਮਕੌਰ ਬਹੁਤ ਪਏ ਆ ਉਹ ਮੰਡੀ 'ਚ।
ਨਹੀਂ, ਇਹ ਰੋਪੜ ਹੈ ਜੀ, ਸ਼ਕਤੀਮਾਨ
ਹੈਂ?
ਉਹ ਦੂਏ ਇਹਨਾਂ ਦੀ ਸ਼ਕਤੀਮਾਨ ਦੀ ਰੋਪੜ ਏਜੰਸੀ
ਦੀ ਏਜੰਸੀ ਰੋਪੜ ਹੈ ਜੀ।
ਅੱਛਾ।
ਬਾਈ ਤਰਕੋਣਾ ਆ ਖੇਤ ਹੈ ਇਹ ਸਾਈਡ ਪਰ। ਬਾਕੀ ਪੂਰੀ ਵੇਟ ਬੂਟ ਕਿੰਨਾ ਆਇਆ ਦੇਖੀਏ, ਵਜਨ ਦੇਖਣਾ ਯਾਰ ਕਿੰਨਾ ਹੈ।
ਹੈ ਡੇਢ।
ਹਾਂ ਪੂਰੀ ਜਿੱਕਣਾ ਆਮ ਟਰੈਕਟਰ ਦਾ ਖੜਾ ਹੋਊਗਾ, ਹਾਂ ਕਿ ਨਹੀਂ?
ਹਾਂ ਉਹਦਾ ਖੜਾ ਉਹ
ਬਾਕੀ ਵੇਟ ਦੇਖ ਦੇ ਰਹੇ, ਉੱਪਰ ਲਿਖਿਆ ਪਿਆ ਕਿੰਨਾ ਹੈ ਇਹਦਾ। ਬਾਈ ਬੰਪਰ ਦਾ ਵੀ ਫਰਕ ਹੈ। ਅੱਛਾ, ਉਹ ਵੇਟ ਦੇਖਣਾ ਇਹਦਾ ਵਜਨ ਕਿੰਨਾ ਹੈ।
ਹੈਂ
ਵਜਨ
ਆ ਜਾਣਾ, ਇੱਕ ਗੇੜਾ ਦੇ ਦਵਾਂ।
ਦੇ ਲਾ, ਦੇ ਲਾ, ਚੱਲ ਇੱਕ ਕਿਹੜਾ
ਵਜਨ ਉੱਪਰ ਲਿਖਿਆ ਵਾ ਹੋਣਾ,
ਦੇ ਤਾਂ
ਪਲੇਟ ਆ ਲੱਗੀ ਵੀ ਪਲੇਟ। ਵਜਨ ਹੈਗਾ ਇਹਦੇ ਚ
ਵਜਨ ਲੱਭ ਕੇ ਰੱਖ ਦੇ ਬਾਈ ਸਾਨੂੰ ਕਿੰਨਾ ਹੈ।
ਕੇਜੀ ਪੰਜ ਕੁਇੰਟਲ ਸੱਠ ਕਿਲੋ।
ਪੰਜ ਕੁਆਂਟਲ ਸੱਠ ਕਿਲੋ ਦਾ ਬਾਈ ਪੂਰੀ।
ਟਰੈਕਟਰ ਨੂੰ ਕੋਈ ਯਾਦ ਨਹੀਂ ਬਾਈ।
ਇਹਦੇ ਸਾਈਡ ਤੇ ਗੇੜਾ ਦੇ ਨਾ ਬੰਦ ਕੋਈ।
ਬਾਹਰ ਨਾ ਬਾਹਰ ਬਾਹਰ ਉਹਦਾ ਰੇਤ ਪਾਉਂਦੇ ਪਈ ਬਾਹਰ ਰੇਤ ਪਾਉਂਦੀ ਆ ਯਾਰ।
ਓਕੇ ਭਾਈ,
ਠੀਕ ਆ, ਠੀਕ ਆ ਬਾਈ।
ਓਕੇ ਰਿਪੋਰਟ ਆ ਜੀ। ਆ ਜੂਗਾ ਪ੍ਰਧਾਨ ਫਿਰ ਉਹ ਬਾਅਦ ਮੈਂ ਬਾਈ ਜੂਗਾ।
ਚੱਲ ਚੱਲ।
ਇੱਧਰ ਬਾਈ ਕੋਲ ਨੂੰ ਆ ਜਾ।